ਓਹੋ ਓਹੋ, ਕੀ ਕਰਨਾ, ਕੀ ਕਰਨਾ?
ਇੱਥੇ ਆ ਕੇ ਪਤਾ ਲੱਗਾ ਕਿ ਮੈਮ ਜੋ ਪੋਲਿੰਗ ਇੱਥੇ ਸਟਾਫ ਅਪਾਇੰਟਡ ਸੀਗਾ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਦਾਂ ਦਾ ਕਰਕੇ ਹੀ ਗੈਰ ਹਾਜ਼ਰੀ ਦੇ ਵਿੱਚ ਬਾਹਰ ਵਾਸ਼ਰੂਮ ਸੀਗੀਆਂ, ਜਿਹੜੇ PRO ਸੀਗੇ ਉਹਨਾਂ ਨੇ ਜਿਹੜੀਆਂ ਵੋਟਸ ਜਿਹੜੀਆਂ ਕਾਸਟ ਕਰਵਾਈਆਂ। VOTING ਜੋ ਐਂਟਰੀਜ਼ POs ਨੇ, ਕੰਸਰਨਡ POs ਨੇ ਕੀਤੀਆਂ ਸੀਗੀਆਂ, ਉਹ ਤੋਂ ਬਾਅਦ ਦੀਆਂ ਐਂਟਰੀਜ਼ ਉਹਨਾਂ ਦੀ ਹੈਂਡ ਰਾਈਟਿੰਗ ਤੋਂ ਪਤਾ ਲੱਗ ਜਾਂਦੀਆਂ। ਉਹ 6 ਐਂਟਰੀਜ਼ ਸੀਗੀਆਂ ਜੀ।
ਆਈ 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 ਆਈ। ਭਾਜੀ, ਭਾਜੀ, ਕੀ ਗੱਲ ਹੋਈ? ਕਿਉਂ ਤੁਸੀਂ ਇਹ ਕੰਮ ਕੀਤਾ ਆ? ਉਹ ਭਰਾ, ਭਾਜੀ, ਇਹ ਕੰਮ ਕਿਉਂ ਕੀਤਾ ਤੁਸੀਂ? ਇਹ ਕੰਮ ਕਿਉਂ ਕੀਤਾ ਤੁਸੀਂ? ਤੁਹਾਡੇ ਤੇ ਆਰੋਪ ਲੱਗੇ ਆ। ਕਿਉਂ ਕੀਤਾ ਤੁਸੀਂ ਇਹ ਕੰਮ ਕੀਤਾ ਤੁਸੀਂ? ਤੁਹਾਡੇ ਤੇ ਆਰੋਪ ਲਾਇਆ, ਸਟਾਫ ਬਾਹਰ ਆ ਗਿਆ ਤੁਹਾਡਾ, ਤੁਹਾਡਾ ਸਟਾਫ ਬਾਹਰ ਆਇਆ ਸੀ।
ਬੇਨਤੀ ਸੁਣੋ ਜਨਾਬ, ਗੱਲ ਬੇਨਤੀ ਤਾਂ ਸੁਣੋ ਸਾਡੀ, ਤੇ ਬੇਨਤੀ ਸੁਣੋ।
ਇੱਕ ਮਿੰਟ ਭਾਜੀ। ਉਹ ਭਾਜੀ, ਸਾਡਾ ਉੱਤੇ ਆਰੋਪ ਲੱਗੇ ਨਾ, ਉਹਨੂੰ ਪੁੱਛ ਲੈਣ ਦਿਓ।
ਬੇਨਤੀ ਤੇ ਇੱਕ ਸੁਣੋ ਸਰ, ਇੱਕ ਬੇਨਤੀ ਸੁਣੋ ਸਰ, ਜਨਾਬ ਇੱਕ ਬੇਨਤੀ, ਇੱਕ ਉਹ ਚਲੋ ਇੱਕ ਬੇਨਤੀ ਸੁਣੋ, ਇੱਕ ਬੇਨਤੀ।
ਉਹਦੀ ਭਾਜੀ ਸੁਣ ਲੈਣ ਦਿਓ ਨਾ। ਇੱਕ ਮਿੰਟ। ਉਹ ਭਾਜੀ, ਉਹ ਮੁਲਾਜ਼ਮ ਸੀ ਨਾ ਅੰਦਰ। ਇੱਕ ਮਿੰਟ, ਇੱਕ ਮਿੰਟ ਭਾਜੀ, ਤੁਹਾਡੇ ਤੇ ਆਰੋਪ ਲੱਗੇ ਭਾਜੀ, ਕੀ ਕਹਿਣਾ ਜੇ ਭਾਜੀ? ਕੀ ਆਰੋਪ ਲੱਗੇ ਤੁਹਾਡੇ ਤੇ? ਹਾਂ। ਭਾਜੀ, ਅੰਦਰ ਮੁਲਾਜ਼ਮ ਉਹ ਲੇਡੀ ਸਟਾਫ ਬਾਹਰ ਆਇਆ। ਆਹੋ, ਆਈ ਆ।
ਜੀ, ਫੀਲਡ ਆਫੀਸਰ ਤੇ SO। ਮੈਨੂੰ ਫੋਨ ਆਇਆ ਸੀਗਾ ਇਲੈਕਸ਼ਨ ਆਫਿਸ ਤੋਂ ਕਿ ਇੱਥੇ ਕੋਈ ਇਸ਼ੂ ਕ੍ਰੀਏਟ ਹੋਇਆ ਹੈ ਜੀ। ਇੱਥੇ ਆ ਕੇ ਪਤਾ ਲੱਗਾ ਕਿ ਮੈਮ ਜੋ ਪੋਲਿੰਗ ਇੱਥੇ ਸਟਾਫ ਅਪਾਇੰਟਡ ਸੀਗਾ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਦਾਂ ਦਾ ਕਰਕੇ ਹੀ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਬਾਹਰ ਵਾਸ਼ਰੂਮ ਸੀਗੀਆਂ ਤੇ ਜਿਹੜੇ PRO ਸੀਗੇ ਉਹਨਾਂ ਨੇ ਜਿਹੜੀਆਂ ਵੋਟਸ ਜਿਹੜੀਆਂ ਕਾਸਟ ਕਰਵਾਈਆਂ।
ਕਿੰਨੇ ਦੇ ਕਰੀਬ ਹੋਈ ਹੈ ਵੋਟ ਕਾਸਟ ਜਿਹੜੀ ਕਾਸਟ?
ਟੋਟਲ ਜੀ 6 ਵੋਟਸ ਸੀਗੀਆਂ ਜਿਹੜੀਆਂ।
ਇਹ ਸ਼ਖਸ ਦਾ ਪਤਾ ਚੱਲ ਪਾਇਆ ਕੌਣ ਹੈ?
ਇਹ PRO ਦੇ ਬਾਰੇ ਹੀ ਮੈਮ ਜੋ ਪੋਲਿੰਗ ਸਟਾਫ ਇੱਥੇ ਲੱਗਾ ਉਹਨਾਂ ਨੇ ਦੱਸਿਆ ਤੇ ਇਹਦੇ ਬਾਰੇ ਆਪਾਂ ਜੋ ਗਾਈਡਲਾਈਨਸ ਹੈਗੀਆਂ ਸਾਡੀਆਂ ਕਿ ਉਹਦੇ ਅਗੇਂਸਟ ਜਿਹੜੇ ਸੀਰੀਅਲ ਨੰਬਰ ਦੇ ਅਗੇਂਸਟ ਆਪਾਂ ਟੈਂਡਰ ਬੈਲਟ ਪੇਪਰ ਇਸ਼ੂ ਕਰਨ ਵਾਸਤੇ PRO ਸਾਹਿਬ ਨਵੇਂ ਲਗਾਤੇ ਆ ਇੱਥੇ ਤੇ ਉਹਨਾਂ ਦੇ ਥਰੂ ਹੀ VOTING ਜਿਹੜੀ ਆ ਕੰਟੀਨਿਊ ਕਰਵਾਈ ਹੈ।
ਕੈਂਡੀਡੇਟਾਂ ਦਾ ਇਹ ਕਹਿਣਾ ਸੀ ਜੀ, ਜਿੰਨਾ ਚਿਰ VOTING ਜਿਹੜੀ ਪਹਿਲਾਂ ਹੋਈ ਉਹਦੀ ਗਿਣਤੀ ਨਹੀਂ ਹੁੰਦੀ, ਉਹਦੇ ਬਾਅਦ ਚ ਅਸੀਂ ਦੁਬਾਰਾ ਸ਼ੁਰੂ। ਉਹਦਾ ਪਤਾ ਲੱਗਿਆ ਜੀ ਕਿੰਨੀ ਕੁ VOTING ਹੋ ਚੁੱਕੀ ਸੀ ਜੀ?
ਸਰ, VOTING ਜੋ ਐਂਟਰੀਜ਼ POs ਨੇ, ਕੰਸਰਨਡ POs ਨੇ ਕੀਤੀਆਂ ਸੀਗੀਆਂ, ਉਹ ਤੋਂ ਬਾਅਦ ਦੀਆਂ ਐਂਟਰੀਜ਼ ਉਹਨਾਂ ਦੀ ਹੈਂਡ ਰਾਈਟਿੰਗ ਤੋਂ ਪਤਾ ਲੱਗ ਜਾਂਦੀਆਂ। ਉਹ 6 ਐਂਟਰੀਜ਼ ਸੀਗੀਆਂ ਜੀ ਤੇ ਉਹਦੇ ਅਗੇਂਸਟ ਆਪਾਂ ਜਿਹੜੇ ਸੀਰੀਅਲ ਨੰਬਰ ਨੋਟ ਕਰਕੇ ਉਹਨਾਂ ਦੇ ਟੈਂਡਰ ਬੈਲਟ ਪੇਪਰ ਇਸ਼ੂ
ਜੀ।
ਇਹ ਸਿਰਫ ਇੱਕ ਸ਼ਖਸ ਨੇ 6 VOTING ਕੀਤੀਆਂ ਜਾਂ ਹੋਰ ਵੀ ਕੋਈ ਸੀਗਾ ਇਹਦਾ ਨਜ਼ਰ?
ਕਰਾਂਗੇ। ਨਹੀਂ, ਇੱਕੋ ਸੀਗਾ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ, ਕੁਝ ਪਤਾ ਚੱਲ ਪਾਇਆ?
ਨਹੀਂ, ਇਹ PRO ਡਿਊਟੀਆਂ ਉੱਥੋਂ ਹੀ ਲੱਗਦੀਆਂ ਵਾ ਇਲੈਕਸ਼ਨ ਆਫਿਸ ਤੋਂ। ਉਹਨਾਂ ਦੇ ਅਗੇਂਸਟ ਵੈਸੇ PRO ਨਵੇਂ ਡਿਪਿਊਟ ਕਰ ਦਿੱਤੇ ਗਏ ਆ ਤੇ VOTING continue ਕਰਵਾ ਦਿੱਤੀ ਆ।
ਸਰ, ਮਹਿਲਾ ਸਟਾਫ ਤਿੰਨੇ ਬਾਹਰ ਆ ਗਏ ਸੀ। ਉਹਨਾਂ ਨੇ ਕਿਹਾ ਸੀ ਕਿ ਜੋ ਉਹਨਾਂ ਨੇ ਕਿਹਾ ਕਿ ਅਸੀਂ ਕੰਮ ਨਹੀਂ ਕਰਨਾ।
ਇਸੇ ਤੇ ਐਕਸ਼ਨ ਲੈਂਦੇ ਹੋਏ ਇਲੈਕਸ਼ਨ ਆਫਿਸ ਵੱਲੋਂ PROs ਨੂੰ ਚੇਂਜ ਕੀਤਾ ਗਿਆ ਜੀ।
ਹਾਂ,
ਤੇ
ਇਹ ਚੇਂਜ ਹੀ ਕੀਤਾ ਗਿਆ ਜਾਂ ਕੋਈ ਕਾਰਵਾਈ ਹੋਰ ਵੀ ਕੀਤੀ?
ਨਹੀਂ, ਕਾਰਵਾਈ ਚਲੋ ਇਲੈਕਸ਼ਨ ਆਫਿਸ ਤੋਂ ਤੇ ਵੱਖਰੀ ਹੋਏਗੀ ਉਹਨਾਂ ਤੇ ਜੋ ਉਹਨਾਂ ਨੇ ਗਲਤੀ ਕੀਤੀ ਹੈ, ਤੇ ਬਾਕੀ ਆਪਾਂ VOTING ਜਿਹੜੀ ਕੰਟੀਨਿਊ ਕਰਵਾ ਦਿੱਤੀ ਹੈ।
ਐਕਸ਼ਨ ਲਿਆ ਜਾਏਗਾ ਜੀ?
ਬਿਲਕੁਲ ਜੀ, ਆਪਾਂ ਜੋ ਗੱਲਬਾਤ ਹੋ ਰਹੀ ਆ ਇਹ ਇਲੈਕਸ਼ਨ ਆਫਿਸ ਉਹਨਾਂ ਤੇ ਜ਼ਰੂਰ ਐਕਸ਼ਨ।